ਕਿੰਨੀ ਖੁਸ਼ ਹੋਈ, ਕਿੰਨੀ ਵੇ ਨਖਰੇ ਵੇ। ਭੱਜ ਜਾ। ਰਾਜੂ ਨੂੰ ਲੱਗਦਾ ਲੋਰੀ ਸੁਣਾਉਣੀ ਪੈਣੀ ਆ। ਦੁੱਧ ਤੇ ਕਣੀਆਂ ਲੈ ਆਂਦੀਆਂ ਨੇ, ਬਾਕੀ ਮਟੀਰੀਅਲ ਜਿਹੜਾ ਉਹ ਤੇ ਆਪਣੇ ਕੋਲ ਹੈਗਾ। ਮੰਮੀ ਲੱਗੇ ਨੇ ਬਣਾਉਣ ਹੁਣ ਖੀਰ। ਇਹ ਠੂਠੀ ਇਹ ਮੰਮੀ ਹੁਣ ਰਗੜੀ ਆ?
ਨਹੀਂ, ਉਦਾਂ ਦੀ ਰਗੜੀ ਪਈ।
ਅੱਛਾ, ਹੈਗੀ ਉਦੋਂ ਦੀ, ਚੱਲ ਆ ਵੀ ਵਧੀਆ ਆ। ਆ ਕੀ ਸੌਗੀ ਆ? ਖਾ ਕੇ ਵੇਖਾਂ ਭਲਾ।
ਇਹਨੂੰ ਦੇ, ਪਰ ਇਹਨੇ ਪਤਾ ਨਹੀਂ।
ਇਹ ਨਹੀਂ ਖਾਂਦੀ ਮੈਂ।
ਇਹ ਨਾ ਖਾਂਦੀ ਸੌਗੀ ਲੈ।
ਇਹਨੇ ਨਹੀਂ ਖਾਣੀ ਮੈਨੂੰ ਆਂਦੀ ਚੁੱਕ।
ਲੈ। ਇਹਨੇ ਵਕਤ ਨਹੀਂ ਪਾਇਆ, ਜਾਂ ਦਾਦੇ ਨੂੰ ਫੜਾ ਗਿਆ ਜਰਾ।
ਹੁਣ ਕੀ ਦੇ ਮੈਂ ਵੇਖਾਂ।
ਇਹਨੂੰ ਖਿਲਾਰ ਕੇ ਦੱਸ ਦੇ ਯਾਰ ਵੀ ਵਿੱਚ ਦੁੱਧ ਪਾਇਆ ਈ।
ਵਿਖਾ ਦੋ ਮਾੜਾ ਜਿਹਾ।
ਅੱਗੇ ਮੈਗੀ ਆਂਦੀ ਮੈਨੂੰ ਪਾ ਕੇ ਦੇ ਦੁਪਹਿਰੇ ਆਂਦੀ, ਫਿਰ ਮੈਂ ਥੋੜੀ ਪਾ ਕੇ ਦਿੱਤੀ ਅਜੇ ਮੜੀ।
ਹਿਚਕੀ ਲੱਗੀ ਆ।
ਮੜੀ ਮੜੀ।
ਨੋ। ਅੱਜ ਉਦਾਂ ਉਹਨਾਂ ਨੇ ਸੂਟ ਡਰ ਜੀ ਮਹਿੰਗਾ ਦਿੱਤਾ, ਨਹੀਂ ਤੇ ਜੋ ਸੰਦੀਪ ਵਾਲਾ ਸੂਟ ਜਿਹੜਾ ਉਹ ਨਹੀਂ ਇੰਨਾ ਮਹਿੰਗਾ, ਆਹ ਮਹਿੰਗਾ ਦਿੱਤਾ ਯਾਰ ਅੱਜ ਉਹਨਾਂ ਨੇ, ਪਤਾ ਨਹੀਂ ਕੀ ਗੱਲ ਆ। ਚੁੰਨੀ ਨੂੰ ਕਲਰ ਕਰਵਾਉਣਾ ਪੈਣਾ ਵਾ।
ਇਹਨੂੰ ਲਾਉਣਾ ਪੈਣਾ ਫਿਰ ਕੱਪੜਾ।
ਇਹ ਲਾਈਨਿੰਗ ਜਿਹੀ ਲਾਉਣੀ ਪੈਣੀ ਇਹਨਾਂ।
ਤੇ ਇੰਨਾ ਮਹਿੰਗਾ ਦਿੰਦੇ ਆ ਅਗਲੇ।
ਹਾਂ, ਮਹਿੰਗਾ ਬਹੁਤ ਦਿੱਤਾ ਹੈ। ਖੀਰ ਤੇ ਵੈਸੇ ਲਗਭਗ ਬਣ ਹੀ ਚੱਲੀ ਆ ਉਹ, ਹੋਰ 10-15 ਮਿੰਟ ਦੀ ਗੱਲ ਆ। ਗੈਸ ਜਿਹੜਾ ਨੇ ਸਲੋ ਹੀ ਰੱਖਿਆ ਆ। ਦੁੱਧ ਇੱਦਾਂ ਇਹ ਆ ਵੀ ਸਾਡੇ ਇੱਥੇ ਵਧੀਆ ਮਿਲਦਾ ਹੈ ਯਾਰ। ਇੱਥੇ ਨਾ ਇੱਕ ਡੇਅਰੀ ਵਾਲਾ ਹੈਗਾ ਆ, ਉਹ ਚੋਆਂ ਦੁੱਧ ਲੈ ਕੇ ਆਉਂਦਾ ਆ ਤੇ ਉੱਥੋਂ ਡੈਡੀ ਲੈ ਕੇ ਆਉਂਦੇ ਹੁੰਦੇ ਆ। ਵੇਖੋ, ਮਲਾਈ ਜੋੜੀ ਤੇ ਇੰਨਾ ਵੱਡਾ ਦੇਸੀ ਘਿਓ ਨਿਕਲ ਗਿਆ, ਨਹੀਂ ਤਾਂ ਪਹਿਲਾਂ ਕਿੱਥੇ ਦੇਸੀ ਘਿਓ ਨਿਕਲਦਾ ਹੁੰਦਾ ਸੀਗਾ, ਐਵੇਂ ਹੀ ਦੁੱਧ। ਪਹਿਲਾਂ ਆਪਾਂ ਲੈਂਦੇ ਰਹੇ 50 ਰੁਪਏ, 55 ਰੁਪਏ, 60 ਰੁਪਏ, ਇਹੋ ਰੇਟ ਲੈਂਦੇ ਰਹੇ। ਦੁੱਧ ਹੈ ਨਹੀਂ ਕਿਸੇ ਕੰਮ ਦਾ, ਪਰ ਹੁਣ ਥੋੜ੍ਹਾ ਵਧੀਆ ਮਿਲਣ ਲੱਗ ਪਿਆ ਆਪਾਂ ਨੂੰ। ਸੰਦੀਪ ਚੱਲੀ ਆ ਮੰਮੀ ਜੀ ਦੇ ਨਾਲ ਮਾਰਕੀਟ, ਇਹ ਦੁਪੱਟੇ ਨੂੰ ਡਾਈ ਕਰਵਾਉਣਾ ਵਾ ਤੇ ਪਤਾ ਨਹੀਂ ਫੇਸ਼ੀਅਲ ਵਗੈਰਾ ਵੀ ਕਰਾਉਣਾ ਆ। ਤੇ ਮੇਰਾ ਪੁੱਤ ਰਹੂਗਾ ਮੇਰੇ ਕੋਲ ਹਰਗੁਣ। ਸਤਿ ਸ਼੍ਰੀ ਅਕਾਲ ਕਰ ਦੋ। ਓ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰ ਦੋ ਹਰਗੁਣ ਸਾਰਿਆਂ ਨੂੰ। ਹਾਂ, ਵੈਰੀ ਗੁੱਡ। ਮੇਰਾ ਪੁੱਤ ਗਾਣਾ ਲਿਆ ਦੇਖਣ। ਤੇ ਮੈਂ ਇਹਨੂੰ ਆਖਿਆ, ਮੈਂ ਕਿਹਾ ਵੀ ਗੁੜੀਆ ਦੁੱਧ ਤੇ ਗਰਮ ਕਰਕੇ ਦੇ ਜਿਓ ਇੱਕ ਵਾਰੀ, ਮੁੜ ਕੇ ਮੈਨੂੰ ਦਿੱਕਤ ਨਾ ਜਿਹੜੀ ਆਵੇ ਵੀ। 2 ਘੰਟੇ ਤੱਕ ਆ ਜਾਇਓ ਚੰਗਾ, ਠੀਕ ਆ? 2-2.5 ਘੰਟੇ ਤੱਕ ਜਲਦੀ ਆ ਜਿਓ।
ਚੱਲੀਏ ਮੰਮੀ? ਦੁਪੱਟਾ ਹੀ ਕੱਲਾ।
ਹੈਂ?
ਦੁਪੱਟਾ ਲੈ ਜਾਨੀ ਆ, ਇਹਦੇ ਨਾਲ ਜੁਐਲਰੀ ਕਰਾ ਲਾਂਗੇ ਮੈਚਿੰਗ।
ਆਹ ਇਹਦੇ ਨਾਲ ਪਤਾ ਨਹੀਂ ਜੁਐਲਰੀ ਵਗੈਰਾ ਕਹਿੰਦੀ ਲੈਣ ਵਾਸਤੇ ਜਾਣਾ ਹੈ, ਪਰ ਇਹ ਵੀ ਸੇਮ ਨਾ ਲਿਆਈ ਚੰਗਾ।
ਨਹੀਂ, ਕੰਟਰਾਸਟ ਪਿੰਕ ਦਾ ਹੈ ਨਾ ਇਹਦੇ ਨਾਲ।
ਆਹੋ, ਕਰਵਾ ਲਈ ਥੋੜਾ, ਹਾਂ, ਲਾਈਟ ਕਰਵਾ ਲਈ, ਹਾਂ, ਸਹੀ ਗੱਲ ਹੈ।
ਬੇਬੀ ਪਿੰਕ ਜਿਹਾ ਕਲਰ ਹੈ।
ਚੱਲ ਜਿੱਦਾਂ ਵੀ ਆ, ਕੰਟਰਾਸਟ ਕਰ ਲਈ, ਮੈਂ ਗੱਲ ਮੁੱਕੀ ਗਾ।
ਕੰਟਰਾਸਟ ਉਹੀ।
ਤੇ ਇਹਦੇ ਨਾਲ ਤੇ ਸੰਦੀਪ ਤੇਰੀ ਜੁੱਤੀ ਜਿਹੜੀ ਉਹ ਚੱਲ ਜਾਣੀ ਹੈ ਰਾਜਸਥਾਨ ਤੋਂ ਜਿਹੜੀ ਲੈ ਕੇ ਆਈ। ਨਹੀਂ ਨਹੀਂ, ਰਾਜਸਥਾਨ ਤੋਂ ਸਕਾਈ ਬਲੂ ਹੈਗੀ ਨਾ, ਉਹ ਚੱਲ ਜਾਣੀ।
ਉਹ ਹੀ ਕਿ ਜਿਹੜੀ ਸਕਿਨ ਨਹੀਂ ਲਿਆਂਦੀ।
ਕਿਹੜੀ ਸਕਿਨ ਭਲਾ? ਆਹ ਸਕਿਨ ਵੀ ਹੈਗੀ, ਉਹ ਵੀ ਚੱਲ ਜਾਣੀ ਹੈ, ਉਹ ਵੀ ਚੱਲ ਜਾਣੀ ਹੈ। ਸਹੀ ਗੱਲ। ਹਾਂਜੀ।
ਲੈ ਜਾਨੀ ਫਿਰ ਮੈਂ।
ਚਲੋ ਜਿੱਦਾਂ ਸਹੀ ਲੱਗੇ। ਤੇ ਸੂਟ ਸੀਣ ਵਾਸਤੇ ਦੇ ਕੇ ਨਹੀਂ ਆਏ?
ਫਿਰ
ਅੱਜ ਕਿੰਨੀ ਤਰੀਕ ਆ ਭਲਾ? ਤੇ ਆਪਾਂ ਨੇ ਵੈਸੇ 25 ਤਰੀਕ ਨੂੰ ਮੈਰਿਜ ਤੇ ਜਾਣਾ ਆ, ਦਿਨ ਹੈਗੇ ਆ ਜੇ, ਕੋਈ ਚੱਕਰ ਨਹੀਂ। ਵੇਲਾ ਮੈਂ ਅੱਜ ਕੋਈ ਵੀ ਸੂਟ, ਪੈਂਟ, ਕਮੀਜ਼ ਕੁਛ ਨਹੀਂ ਲੈ ਲਿਆ ਵੀ ਆਪਣੇ ਕੋਲ ਹੈਗੇ, ਆਪਾਂ ਉਹ ਪਾ ਪੂ ਲੈਣੇ, ਸਾਰ ਲੈਣਾ ਗਾ ਯਾਰ ਆਪਾਂ। ਮੇਰੇ ਕੋਲ ਕੋਟ ਪੈਂਟ ਘੱਟੋ ਘੱਟ ਨਹੀਂ 8 ਹੋ ਗਏ ਹੋਣੇ, 8।
ਆਹ ਕੱਲੀ ਖਾਂਦੀ।
ਤੇ ਕਿੱਥੇ ਬੰਦਾ ਰੱਖੇ ਇੰਨੇ ਲਿਆ ਲਿਆ ਕੇ, ਪੈਂਦੇ ਇੱਕ ਇੱਕ ਵਾਰੀ, ਦੋ ਦੋ ਵਾਰੀ ਆ। ਮੈਂ ਉਹੀ ਪਾ ਲੈਣਾ ਵੱਧ ਤੋਂ ਵੱਧ। ਕੋਈ ਕੀ ਕਹਿ ਦੂਗਾ ਕਮੈਂਟ ਦੇ ਵਿੱਚ, ਯਾਰ ਦੀਪ ਤੂੰ ਵੀ ਕੋਈ ਲੈ ਲਾਂਗਾ, ਪੁਰਾਣੇ ਪਾਈ ਜਾਂਦਾ। ਹਾਂਜੀ, ਹੁਣ ਉਹ ਚੱਲੀਆਂ ਨੇ ਤੇ ਹੁਣ ਖਹਿੜੇ ਪੈ ਗਈ ਆ, ਬਸ ਰੋਣ ਲੱਗ ਪਈ ਉਹ। ਤੇ ਮੈਨੂੰ ਵੀ ਲੈ ਜਾਓ ਨਾਲ। ਨਾ, ਤੂੰ ਮੇਰੇ ਕੋਲ ਰਹਿਣਾ, ਨਾ, ਨਾ। ਰੋਂਦੀ ਵੀ ਕਿੱਦਾਂ ਈ। ਆ ਜਾਓ ਹੁਣ ਹਰਗੁਣ, ਤੁਸੀਂ ਮੇਰੇ ਕੋਲ ਆ ਜਾਓ ਪੁੱਤ। ਚਲੋ ਆ ਜਾਓ ਇੱਧਰ। ਲੈ ਮੈਨੂੰ ਫੜਾ ਫੜਾ। ਚੱਲ ਆ, ਆ ਮੇਰੇ ਕੋਲ। ਆ, ਆ ਮੇਰੇ ਕੋਲ। ਆਉਂਦੀ ਨਹੀਂ ਹੁਣ। ਮੈਨੂੰ ਪਤਾ ਲੱਗ ਗਿਆ ਵੀ ਚੱਲੇ। ਅਪ, ਹੱਪ, ਹੱਪ, ਹੱਪ ਕਰਦੀ। ਦਾਦੀ ਅੰਮਾ ਨੂੰ ਬਾਏ ਕਰ ਦੋ। ਚੱਲੇ ਹੋ। ਬਾਏ। ਬਾਏ ਕਰ ਦੇ। ਬਾਏ ਕਰ ਦੇ।
21%
ਕੋਈ ਗੱਲ ਨਹੀਂ, ਚੱਲ ਜਾਣਾ ਹੈ।
ਪਾਪਾ ਆ ਗਏ।
ਡੈਡੀ ਵੀ ਆ ਗਏ, ਚੱਲ ਆ, ਵਧੀਆ ਹੋ ਗਿਆ। ਦਾਦਾ ਆ ਗਏ। ਉਹ ਦਾਦਾ ਆ ਗਿਆ, ਉਹਦਾ ਹੁਣ ਉਹਨੇ ਹੱਸਣਾ ਹੀ ਨਹੀਂ ਕਿ ਨਹੀਂ ਵੀ? ਹਾਂ, ਦਾਦਾ, ਦਾਦਾ, ਦਾਦਾ। ਡੈਡੀ ਜੀ ਵੇਖਿਆ ਕਿੰਨੀ ਖੁਸ਼ ਹੈ। ਡੈਡੀ ਦੇਖ ਖੁਸ਼ ਨੇ। ਮੈਂ ਉਹ ਕਾਹਦੀਆਂ ਬਾਜ਼ਾਰ ਗਈਆਂ, ਇਹਨੇ ਸਾਡੀ ਮੱਤ ਮਾਰਤੀ ਹੈ ਬਸ। ਵੇ, ਮੈਂ ਕਦੀ ਕਹਿੰਦੀ ਤਾਰ ਦੋ ਭੁੰਜੇ, ਕਦੀ ਕੁਛ, ਕਦੀ ਕੁਛ ਲੈ। ਕਿੱਧਰ ਜਾਣਾ ਈ? ਹੈ ਨਹੀਂ ਮੰਮੀ, ਮੰਮੀ ਗਾਚ ਗਈ। ਹਰਗੁਣ ਨੂੰ ਭਾਫ ਦੇਈਏ ਵੀ ਆਹ ਪਤਾ ਨਹੀਂ ਸਟੀਮ ਜਿਹੀ ਹੁੰਦੀ ਇਹਦੇ, ਇਹ ਆਹ ਵਾਲਾ ਪਾਉਣਾ ਹੁੰਦਾ ਇੰਜੈਕਸ਼ਨ ਜਿਹਾ ਇਹਦੇ ਵਿੱਚ, ਤੇ ਇਹਦੇ ਨਾਲ ਕਹਿੰਦੇ ਕੋਲਡ ਹਟਦਾ ਆ। ਮੈਂ ਫੜੋ, ਮੈਂ ਉਹਨੂੰ ਲਗਾਵਾਂ।
ਕੀ ਕਰਾਂ ਹੁਣ?
ਬਸ ਇਹਦੇ ਲਾਗੇ ਲਾ ਦਿਓ। ਓ ਉਹ ਤੇ ਉਹ ਚਾ ਚਿੜੀਆ ਰਾਣੀ, ਉਹ ਚਿੜੀਆ ਰਾਣੀ। ਨਾ, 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 ਦੇ ਜੇ, ਦੇ ਜੇ, ਦੇ। ਮਾਵਾਂ ਸਾਡੀਆਂ ਧੰਨ ਆ ਭਈ, ਜਿਨ੍ਹਾਂ ਨੇ ਜੰਮਿਆ ਪਾਲਿਆ ਤੇ ਆਪਾਂ ਨੂੰ ਏਡੇ ਵੱਡੇ ਕੀਤਾ ਆ। ਆਹ ਤੇ ਮੇਰੇ ਵਾਸਤੇ ਆ, ਮਤਲਬ ਹਰਗੁਣ ਅੱਜ ਛੱਡ ਕੇ ਗਏ ਆ ਵੀ ਮੇਰੇ ਕੋਲ। ਡੈਡੀ ਜੀ ਵੀ ਪਲਾਟ ਤੇ ਚਲੇ ਗਏ ਨੇ ਤੇ ਮੈਂ ਬੜੀ ਮੁਸ਼ਕਲ ਇਹਨੂੰ ਸਵਾਇਆ ਗਾ ਵੀ ਮੰਮੀ ਜੀ ਵੀ ਗਏ ਨੇ, ਹਰਗੁਣ ਵੀ, ਆਪਣਾ ਹਰਗੁਣ ਕਹੀ ਜਾਂਦਾ, ਮੰਮੀ ਤੇ ਸੰਦੀਪ ਉਹ ਗਏ ਹੋਏ ਨੇ ਬਾਜ਼ਾਰ, ਕੰਮ ਆ। ਮੈਂ ਕਿਹਾ ਫਿਰ ਉਹ ਹਰਗੁਣ ਨੇ ਤੁਹਾਨੂੰ ਤੰਗ ਕਰੀ ਜਾਣਾ, ਫਿਰ ਇਹਨੂੰ ਹੁਣੇ ਅਜੇ ਸਵਾਇਆ ਵਾ, ਸੁੱਤੀ ਹੁਣੇ। ਤੇ ਕੰਨਾਂ ਨੂੰ ਹੱਥ ਲਵਾ ਤੇ ਉੱਦਾਂ ਇੱਕ ਵਾਰੀ, ਚਲੋ ਕੋਈ ਗੱਲ ਨਹੀਂ, ਫਿਰ ਕੀ ਆ, ਪਰ ਹੁਣ ਸਾਂਭਣਾ ਤੇ ਪੈਣਾ ਹੀ ਆ, ਮੇਰੀ ਧੀ ਜੀ ਹੋਈ ਫਿਰ। ਤੇ ਹੁਣ ਆਪਾਂ ਖੀਰ ਖਾ ਲਈ, ਖੀਰ ਬਣਾਈ ਆ ਰਾਤ ਦੀ, ਉਹ ਖਾਧੀ ਨਹੀਂ ਅਜੇ ਤੱਕ। ਆ ਜਾਓ ਭਾਈ, ਖੀਰ ਖਾ ਲਓ। ਇਹ ਕੀ ਬੋਲਦੀ?
ਮੈਂ ਤੇ ਮੰਮੀ ਹੁਣ ਜਾ ਰਹੇ ਹਾਂ ਅੱਜ ਫੇਰ ਤੋਂ ਮਾਰਕੀਟ। ਸਮਾਨ ਕੋਈ ਨਾ ਕੋਈ ਸਾਡਾ ਰਹਿ ਹੀ ਜਾਂਦਾ ਵਾ, ਹਨਾ? ਆਹੋ।
ਅਸੀਂ ਹੁਣ ਬੈਠ ਗਏ ਆ ਬੈਟਰੀ ਤੇ। ਬੜੀ ਮੁਸ਼ਕਲ ਮਿਲੀ ਅੱਜ, ਪਤਾ ਨਹੀਂ ਕਿਉਂ ਘੱਟ ਹੀ ਆ ਰਹੀਆਂ ਸੀ। ਇੱਥੋਂ ਅਸੀਂ ਬੈੱਡ ਸ਼ੀਟ ਚੇਂਜ ਕਰਵਾ ਲਾਂਗੇ। ਬੈੱਡ ਸ਼ੀਟ ਦੇਖੋ ਕਿੰਨੀਆਂ ਪਿਆਰੀਆਂ ਨੇ ਇੱਥੇ। ਇੱਥੇ ਬੈੱਡ ਸ਼ੀਟ, ਰਜਾਈਆਂ ਵੀ ਬਹੁਤ ਸੋਹਣੀਆਂ ਸੋਹਣੀਆਂ। ਹਾਂ, ਹੁਣ ਦੇਖਦੇ ਪਏ ਆ, ਦੇਖੋ ਕਿਹੜੀ ਪਸੰਦ।
ਉਦੋਂ ਤੇ ਆਹ ਲੱਗਦੀ
ਵਧੀਆ ਲੱਗਣ ਦੀ। ਹਾਂ, ਸੋਹਣੀ ਸੋਹਣੀ।
ਹੈ। ਉਹ ਕੰਪਨੀ ਆ ਹੈਗੀ ਆ ਲਿਫਾਫੇ ਤੇ।
ਇੱਥੋਂ ਮੰਮੀ ਚੁੰਨੀ ਡਾਈ ਕਰਵਾ ਲੈਣਗੇ ਹੁਣ। ਹੁਣ ਇੱਥੋਂ ਦੇਖਾਂਗੇ ਜੁਐਲਰੀ, ਸੂਟ ਨਾਲ ਤਾਂ ਨੈਕਲਸ ਵਗੈਰਾ ਦੇਖ ਲੈਣੀ ਕੋਈ। ਆਹ ਵਾਲੀ ਜੁਐਲਰੀ ਕਹਿੰਦੇ ਸੀ ਨਾਲ ਤੇ ਮੈਨੂੰ ਪਸੰਦ ਨਹੀਂ ਆਈ, ਤੇ ਆਹ ਵਾਲਾ ਆ ਗਿਆ ਪਸੰਦ। ਪਿੰਕ ਦਾ ਕੰਟਰਾਸਟ ਕਰਨਾ ਸੀ ਬਟ ਪਿੰਕ ਮਿਲਿਆ ਨਹੀਂ ਇੱਥੋਂ।
ਇਹਦੇ ਨਾਲ ਆਹ ਵਾ।
ਹਾਂ, ਇਹ ਵਾਲੇ ਰਿੰਗ।
ਦੀਦੀ, ਇਹ ਤਾਂ ਬਾਅਦ ਚ ਲੈਣਾ ਵਾ।
ਹਾਂਜੀ, ਨੇਲ ਪੇਂਟ ਲੈਣੀ ਸੀ ਤੇ ਪਸੰਦ ਨਹੀਂ ਆਇਆ। ਕਲਰ ਤੇ ਮਿਲ ਗਿਆ, ਮੈਂ ਕਿਹਾ ਇੱਕ ਵਾਰੀ ਲਗਾਉਣਾ ਸੂਟ ਨਾਲ, ਦੁਬਾਰਾ ਵੇਸਟ। ਇੱਥੋਂ ਲਵਾਂਗੇ ਹੁਣ ਸੂਟ ਦੀ ਲਾਈਨਿੰਗ। ਠੀਕ।
ਉਦਾਂ ਠੀਕ ਠਾਕ ਕਲਰ ਥੋੜਾ ਹੈ।
ਤੇ ਆਹ ਕਲਰ ਵੀ ਲੈ ਕੇ ਜਾਣਾ ਮੈਂ ਸੂਟ ਵਾਸਤੇ।
ਕਿੰਨੇ ਦਾ ਸੂਟ ਹੈ?
ਹੁਣ ਮਾਰਕੀਟ ਤੋਂ ਫ੍ਰੀ ਹੋ ਚੁੱਕੇ ਹਾਂ ਆਪਾਂ। ਮਾਰਕੀਟ ਦਾ ਅੱਜ ਥੋੜਾ ਜਿਹਾ ਹੀ ਸੀਗਾ ਕੰਮ। ਹੁਣ ਅਸੀਂ ਜਾ ਰਹੇ ਹਾਂ ਪਾਰਲਰ ਤੇ, ਫੇਸ਼ੀਅਲ ਕਰਵਾਉਣਾ ਮੈਂ। ਦੀਦੀ ਨਾਲ ਗੱਲ ਕੀਤੀ ਸੀ ਪਾਰਲਰ ਵਾਲਿਆਂ ਨਾਲ, ਤੇ ਹੁਣ ਆਪਾਂ ਪਹੁੰਚ ਗਏ ਉਹਨਾਂ ਦੀ ਗਲੀ ਦੇ ਵਿੱਚ। ਆ ਆ ਦੀਦੀ ਦਾ ਘਰ ਤੇ ਆ ਨਾਲ ਨੰਬਰ। ਸ਼ਾਈਨ ਬਿਊਟੀ। ਬਲੀਚ ਤੇ ਲੱਗ ਗਈ ਆ, ਵੇਖੋ ਹੁਣ ਕਿੰਨਾ ਕੁ ਟਾਈਮ ਲੱਗਦਾ। ਤੇ ਮੈਂ ਕਰਵਾ ਲਿਆ ਹੈ ਤੇ ਹੁਣ ਆਪਾਂ ਜਾਣਦੇ ਆ ਘਰ। ਤੇ ਗੁੜੀਆ ਪਤਾ ਨਹੀਂ ਮੈਨੂੰ ਤੰਗ ਕਰਦੀ ਪਈ ਹੈ ਕਿ ਨਹੀਂ। ਇਹਨਾਂ ਨੇ ਦੱਸਿਆ ਨਹੀਂ, ਕਹਿੰਦੇ ਆ ਜਾਓ ਜਲਦੀ ਘਰ। ਗਲੀ ਬੜੀ ਨਾ ਛੋਟੀ ਜੀ।
ਆਹੋ।
ਆਪਾਂ ਘਰੇ ਆ ਗਏ ਹੁਣ ਤੇ ਆ ਗੱਡੀ ਧੋਣ ਦੇ।
ਟਾਈਮ ਬੜਾ ਲਾਗਾ, ਬੜੀ ਮੁਸ਼ਕਲ ਸਵਾਈ ਉਦਾਂ ਸੌਂ ਗਈ ਵਿਚਾਰੀ, ਪਰ ਤੰਗ ਤੁੰਗ ਨਹੀਂ ਕੀਤਾ। ਡੈਡੀ ਹੁਣੇ ਗਏ ਜੇ, ਘੰਟਾ ਹੋਇਆ ਜਦੋਂ ਤੈਨੂੰ ਮੈਂ ਫੋਨ ਨਹੀਂ ਕੀਤਾ, ਬਸ ਉਸ ਤੋਂ ਅੱਧਾ ਪੌਣਾ ਅੱਧਾ 10-15 ਮਿੰਟ ਪਹਿਲਾਂ।
ਅੱਛਾ। ਹੂੰ ਹੂੰ ਦੂਸਰੇ ਪ੍ਰੈਸ਼ਰ ਨਾਲ ਨਹੀਂ ਤੇ ਕਰ ਲੈਣਾ।
ਉਹ ਮੈਂ ਮਾੜੀ ਮੋਟੀ ਅੱਜ ਧੋਣੀ, ਜਦੋਂ ਵਿਆਹ ਜਾਣਾ ਨਾ ਉਦੋਂ ਧੋਊਂਗਾ ਨਾ ਪ੍ਰੈਸ਼ਰ ਦੇ ਨਾਲ। ਆਹ ਤੇ ਬਸ ਜ਼ਿਆਦਾ ਨਹੀਂ ਲੋਕੀ ਕਹਿੰਦੇ, ਲੋਕੀ ਕਹਿਣ ਵੀ ਗੱਡੀ ਦੀ ਕਿਤੇ ਧੋਲਾ ਵੀ ਕਿੰਨੀ ਮਿੱਟੀ ਲੱਗੀ, ਤੇ ਮੈਂ ਮਾੜੀ ਮੋਟੀ ਫਿਰ ਤਾਂ ਸਾਫ਼ ਕਰ ਦਾਂਗਾ।
ਚਲੋ।
ਬਾਕੀ ਜਦੋਂ ਵਿਆਹ ਜਾਣਾ ਉਦੋਂ ਕਰਾਂਗੇ ਸਾਫ਼ ਚੰਗੀ ਤਰ੍ਹਾਂ।
ਹੂੰ।
ਨਹੀਂ।
ਮੂੰਹ ਕਿੱਦਾਂ ਭਰਿਆ, ਦੇ ਦੇ ਮਾਸਾ। ਮੂੰਹ ਦਿੰਦੀ ਹੈ ਨਹੀਂ ਯਾਰ, ਮੈਂ ਦੇਣ ਵੀ ਡਈ। ਐ ਥੂ, ਆ ਵੇ, ਦੇ ਦੇ ਮਸਾਂ।
ਕਿੰਨਾ ਦਿੱਤਾ ਵਾ? ਦੋ।
ਕਿ ਮੈਂ ਖਾਧਾ ਹੀ ਨਹੀਂ। ਆਹ ਬੱਲੇ ਬੱਲੇ, 10 ਦਾ ਸਾਰਾ ਆਇਆ ਹੀ ਨਹੀਂ।
ਬਸ।
ਥੋੜਾ ਦੇ ਚੱਲ। ਇੰਨਾ ਇੰਨਾ ਤਿੰਨ ਵਾਰੀ ਦੇ ਦੇ ਬਸ। ਕਹਿੰਦੀ ਭੁੱਖੀ। ਆ ਵੇ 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 ਵੇ, ਮੂੰਹ ਭਰਨ ਡਈ। ਦੇ ਦੇ ਮਸਾਂ। ਹੁਣ ਮੈਂ 10 ਦਾ ਹੋਰ ਲਿਆ ਕੇ ਦੂੰ। ਮਤਲਬ ਦੇ ਦੇ ਮਸਾਂ, ਮਸਾਂ ਮਸਾਂ, ਮੈਂ ਚੱਲ ਇੱਕ ਵਾਰੀ ਮੈਂ ਤੇ ਆਪ ਹੀ ਦੋ ਦਾਣੇ, ਚੱਲ ਬਸ। ਲੈ, ਆ ਗਈ।
ਇਹ ਯਾਰ, ਮੈਂ ਅੱਗੇ ਕਿੰਨਾ ਖਾ ਲਿਆ ਵਾ।
ਆਹ ਭੁੱਖੀ। ਭੁੱਖ। ਵੇਖਿਆ, ਮੈਂ ਦੂਰੋਂ ਵੇਖ ਲਿਆ, ਮੈਂ ਵੀ ਕਿਰਨ ਦੀਦੀ ਹੋਣੀ ਆ ਗਏ। ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਬਹੁਤ ਠੀਕ ਠਾਕ ਆ? ਮੈਂ ਚੱਲਿਆ ਸੀਗਾ ਮਾਰਕੀਟ ਚੱਲਿਆ ਸੀ, ਇਦਾਂ ਮੈਂ ਬਾਹਰੋਂ ਚੱਲਿਆ ਗਿਆ, ਤੁਹਾਡੀ ਗੱਡੀ ਦਿਖ ਪਈ। ਮੈਂ ਕਿਹਾ ਵੀ ਲੱਗਦਾ ਉਹ ਮਗਰਲੀ ਗਲੀ ਵਾਲੇ ਦੀ ਗੱਡੀ। ਜਦੋਂ ਮੈਂ ਵੇਖਿਆ ਤੇ ਤੁਸੀਂ ਆਈਡੀ ਜੀ ਮਗਰ ਲਿਖਾਈ ਨਾ, ਤੇ ਫਿਰ ਮੈਨੂੰ ਉਦੋਂ ਲੱਗਾ, ਮੈਂ ਕਿਹਾ ਨਹੀਂ, ਭਾਜੀ ਹੋਣੀ ਆਏ। ਕੀ ਕਿਰਨ ਦੀਦੀ, ਸੂਟ ਪਾਇਆ ਮੇਰਾ, ਜਿੱਦਾਂ ਦਾ ਫੋਨ ਨਹੀਂ ਆ, ਉਦਾਂ ਦਾ ਪਾਇਆ। ਮੇਰੇ ਮੋਬਾਈਲ ਦਾ ਕਲਰ ਵੀ ਉਦਾਂ ਦਾ ਨਾ। ਲੈ ਵੀ ਮਿੱਤਰਾ, ਕਿਰਨ ਦੀਦੀ ਹੋਣੀ ਆਏ ਸੀ, ਪਕੌੜੇ ਨਿਕਲਣੇ ਸ਼ੁਰੂ ਹੋ ਗਏ। ਇਹ ਗੋਭੀ ਆਪਣੀ ਪਲਾਟ ਚ ਲਿਆਂਦੀ ਹੋਈ। ਭਾਜੀ, ਭਾਜੀ, ਹਾਸਾ ਪੈ ਗਿਆ ਇੱਕ ਤੇ। ਮੰਮੀ ਕਹਿੰਦੀ ਡੈਡੀ ਆਪਣੇ ਨੂੰ ਮੈਂ ਤੇਰੇ ਨੂੰ ਕਹਿ ਤਾ ਆ ਵੀ ਆ ਗੋਭੀ ਕਿਸੇ ਨੂੰ ਦੇਣੀ ਤੇ ਨਹੀਂ, ਮੈਂ ਪਕੌੜੇ ਕੱਢਣ ਲੱਗੀ ਆਂ। ਮੈਂ ਕਿਹਾ ਗੋਭੀ ਕੁਇੰਟਲ ਆ, ਤਿੰਨ ਤਿੰਨ ਫੁੱਲ ਹੀ ਸਾਰੇ ਇੰਨੇ ਨੇ ਮੋਏ।
ਭੈਣ ਭਰਾ ਨੂੰ ਦੇਣੀ ਨਾ ਹੋਵੇ, ਹਨਾ? ਸੋਚਿਆ ਵੀ ਹੁੰਦਾ ਹੀ ਨਾ।
ਨਹੀਂ, ਰਾਤੀ ਕਹਿਣ ਦੇ ਬਣਾ ਲਾ, ਮੈਂ ਕਿਹਾ ਮੈਂ ਬਣਾ
ਅਜੇ ਰਾਤੀ ਬਣਾਈ ਅਜੇ ਗੋਭੀ ਤੇ ਹੁਣ ਗੋਭੀ ਕਿਤੇ ਖਾਧੀ ਜਾਣੀ ਕਿ ਨਹੀਂ? ਮੰਮੀ, ਪਿਆਜ਼ ਵੀ ਇੱਕ ਕੱਟਾਂ, ਇੱਕ ਚਾਹ ਪਾਣੀ।
ਇੰਨੇ ਡੋਲ ਦੇ।
ਨਹੀਂ ਡੋਲ ਨਹੀਂ ਡੋਲ।
ਲੱਤ।
ਮੈਂ ਲੱਗ ਗਈ ਆਂ। ਵੇਖ ਲੈ, ਡੈਡੀ ਜਿੰਦਾਬਾਦ ਕਿ ਨਹੀਂ? ਸਫਾਈ ਕਰਨ ਡਏ ਨੇ ਡੈਡੀ ਜੀ। ਡੈਡੀ ਡਏ ਨੇ ਸਫਾਈ ਕਰਨ। ਮੈਂ ਤੇ ਡੈਡੀ ਨੇ ਬਾਹਰ ਵਾਲੀ ਰੇਤ ਦੇ ਦੁਆਲੇ ਦੁਆਲੇ ਇੱਟਾਂ ਉਟਾਂ ਜਿਹੀਆਂ ਲਾਤੀਆਂ ਵੀ ਮੀਂਹ ਆਵੇ ਤੇ ਰੇਤ ਰੁੜੇ ਨਾ ਵੀ। ਮੇਰੇ ਅੰਦਰ ਡਏ ਸੀਗੇ ਕਰਨ। ਕਿੰਨੀ ਖੁਸ਼ ਹੋਈ ਹੈ।
ਨਹੀਂ, ਟੈਸਟ
ਮੰਮੀ ਨੇ ਲੱਭਣ ਡਈ ਆ। ਲੱਭਣ ਡਈ। ਕਿੰਨੀ ਖੁਸ਼ ਹੋਈ, ਬਹੁਤ ਖੁਸ਼ ਹੋਈ ਹੈ ਨਾ?
ਹਾਂ, ਬੜੀ ਖੁਸ਼ ਹੁੰਦੀ ਆ। ਲੁਕਦੀ ਆ ਨਾ, ਮੁੜ ਕੇ ਬੜੀ ਖੁਸ਼ ਹੁੰਦੀ ਆ।
ਹਾਂ।
ਆਈ, ਬਾਹਰ ਨਹੀਂ ਜਾਣਾ।
ਦਾਦੀ।
ਕਿੰਨੀ ਖੁਸ਼ ਹੁੰਦੀ ਹੈ ਨੀ ਕਿਤੇ, ਬਹੁਤ ਬਹੁਤ ਖੁਸ਼ ਹੁੰਦੀ, ਬਹੁਤ ਜ਼ਿਆਦਾ। ਗਿੱਧਾ ਪਾ ਦੋ, ਗਿੱਧਾ ਪਾ ਦੋ ਹਰਗੁਣ। ਲਵਲੀ ਆਈ ਘਰੇ।
ਕਿੱਥੇ ਡਿੱਗਿਆ ਸੀ ਉਹਨਾਂ?
ਹੁਣ ਮਾ ਕੀਤਾ ਕਦੀ।
ਇਹਦਾ ਮੂੰਹ ਵੱਜਾ ਥੱਲੇ ਕੱਲ।
ਮੂੰਹ ਵੱਜਾ?
ਆ ਸਿੱਧਾ ਹੀ ਉਹ ਦੰਦ ਖੁਬੇ ਨਾ ਆਵੇ ਲਿਪਸ ਤੇ।
ਕਹਿੰਦੇ ਹੁਣ ਥੱਲੇ ਤਾਰੀ।
ਧਿਆਨ ਰੱਖਿਆ ਕਰੋ।
ਦਸਤਾਨੇ ਜੇ ਪਾਏ।
ਹੁਣੇ ਖੇਡਣ ਡਈ ਬੜੀ।
ਓਏ, ਤੁਹਾਡੇ ਵੱਲ ਵੇਖੋ ਕਿਵੇਂ ਵੇਖਦੀ।
ਏਦਾਂ ਹੀ ਵੇਖਣ ਦੀ ਨਾ ਵੱਲ।
ਓਏ।
ਗੁੱਸੇ ਨਾਲ ਵੇਂਦੀ।
ਗੁੱਸਾ ਕਰ ਦੋ, ਗੁੱਸਾ ਕਰ ਦੋ।
ਇੱਕ ਨਾ ਵੀਡੀਓ ਤੁਹਾਨੂੰ ਦਿਖਾਉਂਦੇ, ਦਿਖਾਈ ਹੈਪੀ, ਹੈਪੀ ਦਿਖਾਈ ਵੀਡੀਓ ਸੁਣੀ।
ਲਓ ਜੀ, ਵਿਆਹ ਵਾਲਾ ਮੁੰਡਾ ਤਿਆਰ ਆ। ਅੱਜ ਵਿਹਲੇ ਸੀ, ਮੈਂ ਕਿਹਾ ਚਲੋ ਘੜੀ ਵਿਆਹ ਹੀ ਕਰਾ ਲਈਏ।
ਪੱਗ ਵਿੱਚ ਨਹੀਂ ਕਰਦਾ ਇਹ ਕਿਲਾ ਰੱਲਾ।
ਕਹਿੰਦਾ ਅੱਜ ਵਿਹਲੇ ਹੀ, ਮੈਂ ਘੜੀ ਵਿਆਹ ਹੀ ਕਰਾ ਲਈਏ। ਜਨਤਾ ਬੜੀ ਤਾਂਹ ਤੋਂ ਤਾਂਹ ਬੈਠੀ ਕਿ ਨਹੀਂ ਹੈਪੀ?
ਉਹਦੇ ਦੇਖ।
ਰਾਜੂ ਕਹਿਣਾ ਮੈਂ ਹੈਪੀ ਕਹੀ ਜਾਂਦਾ ਰਾਜੂ।
ਕੱਲ ਕ ਪਰਸੋਂ ਵੇਖਣ ਡਏ ਆਪਾਂ ਵੀ ਉਦਣ ਫੋਨ ਤੇ।
ਰਾਜੂ ਦਾ ਬੇੜਾ ਗਰਕ ਹੋ ਗਿਆ ਤੇ ਰਾਜੂ ਨੂੰ ਕਹਿ ਸਕਦਾ।
ਤੇ ਨਵਾਂ ਨਵਾਂ ਚਾਅ ਹੀ ਹੁੰਦਾ।
ਨਹੀਂ ਹੁੰਦਾ ਹੁੰਦਾ।
ਇੱਕ ਤਾਂ ਰੀਲਾਂ ਬਣਾਈਆਂ ਇੰਸਟਾਗ੍ਰਾਮ ਤੇ ਭਰਾ ਦੀਆਂ, ਸਾਰੇ ਜਾਣੇ ਜ਼ਰੂਰ ਚੈੱਕ ਕਰਿਓ।
ਇਹਨੇ ਨਹੀਂ ਹਟਣਾ, ਮੈਂ ਕੱਢਦੇ ਕੱਢਦੇ।
ਨਹੀਂ, ਉਹ ਜਾ ਜਾ ਕੇ ਤੇ ਚੈੱਕ ਕਰਕੇ ਬੜੀਆਂ ਘੈਂਟ ਬਣੀਆਂ ਨੇ।
ਉਹ ਕਟਾ ਦੇਣੀ ਮੈਂ ਉਦੋਂ ਤੱਕ।
ਚੱਲ ਪਿਆ ਨਾ ਠੀਕ।
ਹਵਾ ਚੱਲਣ ਡਈ ਹੁਣ, ਧਿਆਨ ਨਾਲ ਜਾਈਂ ਜਰਾ।
ਮੈਂ ਉੱਡ ਚੱਲਾਂ ਭਰਾਵਾ।
ਮੈਂ ਤੈਨੂੰ ਚੜ੍ਹ ਨਾ ਜਾਵੇ ਨਾ। ਚੱਲ ਠੀਕ ਹੈ, ਚੰਗਾ ਫਿਰ ਜਾ ਕੇ ਫੋਨ ਕਰਦੀਂ ਪਹੁੰਚ ਕੇ। ਅੱਜ ਆਪਣੇ ਵੱਲ ਰਹਿਣਗੇ ਰਾਜੂ ਭਾਜੀ ਹੋਣੀ ਤੇ ਨਾਲ ਲਵਲੀ ਆਈ ਹੋਈ ਹੈ। ਇਹ ਦੋਨੋਂ ਜਣੇ ਰਾਤ ਰਹਿਣਗੇ, ਰਹਿੰਦੇ ਨਹੀਂ। ਮੈਂ ਕਿਹਾ ਰਾਤ ਰਹਿ ਪਓ ਵੀ, ਕਦੋਂ ਦਾ ਵਿਆਹ ਹੋਇਆ ਤੇ ਰਾਤ ਹੀ ਨਹੀਂ ਰਹੇ ਤੁਸੀਂ ਕਦੀ। ਤੇ ਧੱਕੇ ਨਾਲ ਅੱਜ ਮਨਾਇਆ ਇਹਨਾਂ ਨੂੰ, ਕਹਿੰਦੇ ਚਲੋ ਠੀਕ ਹੈ, ਫਿਰ ਰਹਿ ਪੈਂਦੇ ਆ। ਤੇਰਾ vlog ਚੱਲ ਰਿਹਾ ਤਨੂ ਭਾਜੀ ਹੋਣਾਂ ਦਾ, ਦੇਖ ਰਹੇ ਹਾਂ ਆਪਾਂ। ਗੇਮ ਡਈ ਚੱਲਣ ਹੈ, ਹਰਗੁਣ ਨਾਲ ਖੇਡਣ ਡਏ ਨੇ। ਹਰਗੁਣ ਨਹੀਂ ਖੇਡਣ ਡਈ, ਇਹ ਤੁਸੀਂ ਹਰਗੁਣ ਦੇ ਨਾਲ ਖੇਡਣ ਡਏ ਜੇ।
ਹਾਂਜੀ। ਇਹਨੂੰ ਕਹਿੰਦਾ ਪਾਰੀ ਕਰ, ਹਰਗੁਣ ਲੈ ਪਾਰੀ ਕਰਾਂ, ਪੈਰ ਉੱਪਰ ਕਰਦੀ ਕਰੋ। ਹਰਗੁਣ ਪਾਰੀ, ਆ ਵੇਖੋ।
ਪੈਰ ਆਪੇ ਤਾਂਹ ਕਰਦੀ, ਇੱਕ ਵਾਰੀ ਕਰਦੀ, ਫਿਰ ਕਰੀ ਜਾਂਦੀ ਹੈ।
ਵੇਖ, ਹਰਗੁਣ ਪਾਰੀ ਕਰਾਂ, ਲਿਆਓ ਪਾਰੀ। ਪੈਰ ਕਿੱਥੇ? ਆ ਵੇ। ਹਾਂ, ਪੈਰ।
ਰਾਜੂ ਨੂੰ ਲੱਗਦਾ ਲੋਰੀ ਸੁਣਾਉਣੀ ਪੈਣੀ ਹੈ। ਰਾਜੂ ਜੀ, ਸਵੇਰੇ ਮੈਂ ਕੰਮ ਤੇ ਨਾ ਪਹੁੰਚਿਆ ਤੇ ਮਾਰੂ ਤੜੀ, ਭਾਵੇਂ ਉਹ ਆਖੇ ਤੇਰਾ ਜਿਹੜਾ ਠੇਕੇਦਾਰ ਜੋ ਵੀ ਆ, ਉਹ ਆਖੇ ਯਾਰ ਲੇਟ ਬੜੀਆਂ, ਆਖਣਾ ਨਹੀਂ ਯਾਰ, ਉਹ ਸਾਂਢੂ ਘਰੇ ਗਏ ਸੀਗੇ ਯਾਰ।
ਰਾਤ ਨੂੰ ਗੱਲਾਂ ਬਾਤਾਂ ਕਰੀਏ।
ਗੱਲਾਂ ਬਾਤਾਂ ਕਰੀ ਗਏ। ਉਹਨੇ ਨਾ ਵਾਹਵਾ ਲੱਗਦਾ ਚਿਰਾਂ ਬਾਅਦ ਗਿਆ ਵਾਂ। ਜਿਹੜੀਆਂ ਗੱਲਾਂ ਹੀ ਨਹੀਂ ਮੁੱਕੀਆਂ ਤੁਹਾਡੀਆਂ।
ਹਾਂ, ਸਾਲ ਬਾਅਦ ਗਏ ਆ।
ਅਸਲ 'ਚ ਨਾ ਪਤਾ ਕੀ ਗੱਲ ਆ ਵੀ ਇਹ ਏਦਾਂ ਕਰਕੇ ਵੀ ਗੱਲਾਂ ਬਾਤਾਂ ਥੋੜ੍ਹੀਆਂ ਲੰਮੀਆਂ ਹੋ ਜਾਂਦੀਆਂ ਨੇ। ਲੈ।
ਧੋਨੇ ਜਿਹਾ ਪਾ ਦਿੰਦੀ ਮੇਰੇ ਮੂੰਹ 'ਚ, ਵੇਖੀ ਲਿਆ ਆ ਕਰ।
ਹਰਗੁਣ।
ਭੱਜ ਗਈ। ਅੱਜ ਸੁੱਤੇ ਆ ਉੱਪਰ ਵਾਲੇ ਕਮਰੇ ਦੇ ਵਿੱਚ ਤੇ ਉੱਧਰ ਰਾਜੂ ਡਿਆ ਅੱਜ ਮੋਬਾਈਲ ਵੇਖਣ। ਰਾਜੂ ਤੇ ਪਹਿਲੇ ਦਿਨ ਸੁੱਤਾ ਸਾਡੇ ਘਰੇ, ਨਹੀਂ ਤੇ ਇਹ ਲਵਲੀ ਤੇ ਰਾਜੂ ਫਸਟ ਟਾਈਮ ਆਪਣਾ ਰਾਤ ਰੁਕੇ ਨੇ, ਨਹੀਂ ਤੇ ਪਹਿਲਾਂ ਕਦੇ ਨਹੀਂ। ਜਦੋਂ ਦੀ ਮੈਰਿਜ ਹੋਈ, ਕਿੰਨਾ ਦਿਨ ਹੋ ਗਏ ਕਹਿੰਦੇ ਨੂੰ ਰਹੋ, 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 ਤੇ ਅੱਜ ਇਹ ਰਹੇ ਨੇ। ਇਹਨੂੰ ਮੰਜੀ ਤੇ ਤਾਂ ਨਹੀਂ ਬਣਾਇਆ ਵੀ, ਉਹ ਮੰਮੀ ਬਾਥੂ ਡੇ ਚੁੱਕਣੇ, ਸਾਰਾ ਖਿਲਾਰ ਦਿੰਦੀ ਫੜ ਕੇ ਗੁੜੀਆ। ਮੰਮੀ ਨੇ ਕਹਿਣੀ, "ਚੁੱਪ, ਚੁੱਪ।" ਉਹ ਖਾਣਾ। ਮੈਂ ਉਡੀਕਣ ਡਿਆ ਰੇਸ਼ਮ ਵੀਰ ਨੂੰ ਤੇ ਉਹਦੇ ਨਾਲ ਬਾਜ਼ਾਰ ਜਾਣਾ, ਥੋੜ੍ਹਾ ਕੰਮ ਆ ਗਾਂਧੀ ਚੌਂਕ। ਬੜਾ ਟਾਈਮ ਲਾਤਾ, ਬੜਾ ਟਾਈਮ ਲਾਤਾ ਸ਼ਾਹ ਜੀ।
ਰੋ ਪਿਆ ਸੀ ਯਾਰ ਕਾਕਾ।
ਅੱਛਾ, ਰੋਣ ਲੱਗ ਪਿਆ ਸੀ? ਲੈ ਆਉਣਾ ਫਿਰ ਨਾਲ ਹੀ, ਨਹੀਂ ਤੇ।
ਨਹੀਂ, ਉਹ ਮੈਨੂੰ ਲੱਗਦਾ ਠੀਕ ਜਿਹਾ ਨਹੀਂ ਹੈਗਾ, ਤਾਂ ਹੀ ਲਿਆ।
ਅੱਛਾ, ਅੱਛਾ। ਸਾਗ ਲੈਣ ਵਾਸਤੇ ਆਏ ਸੀ, ਮੈਨੂੰ ਵੀਰ ਕਹਿੰਦਾ ਪਾਲਕ ਚਾਹੀਦੀ ਐ, ਤੇ ਮੈਂ ਕਿਹਾ ਇੰਨਾ ਸਾਗ ਖਾ ਕਿੱਥੇ ਜਾਣਾ। ਨਹੀਂ, ਡੈਡੀ ਦਾ ਫੋਨ ਆਉਂਦਾ। ਸਾਗ ਤੇ ਲੈ ਆਂਦਾ ਵਾ ਆਪਾਂ ਹੁਣ, ਪਤਾ ਨਹੀਂ ਹੁਣ ਬਣਾਉਣ ਡੇ ਕਿ ਨਹੀਂ ਅਜੇ। ਸਾਗ ਮੈਂ ਕੁਤਰਾਂ ਮੰਮੀ? ਲੈ ਕੁਤਰਦਾ ਮੈਂ। ਅੱਗ ਬਾਲਤੀ ਆ ਤੇ ਮੰਮੀ ਦਾਜ ਦੀ ਕੁਰਸੀ ਜਿਹੜੀ ਦੂਜੀ ਬਾਲਣ ਡੇ ਅੱਜ। ਤੇ ਹਲਦੀ ਵੇਖ ਲਓ ਕਿੱਦਾਂ ਦੀ ਹੋ ਗਈ, ਕਿੰਨੀ ਬੜੀ ਸੀ ਘੱਟੋ ਘੱਟ ਨਹੀਂ ਜਦੋਂ ਡੈਡੀ ਨੇ ਲਿਆਂਦੀ 5-7 ਕਿਲੋ ਹੈਗੀ ਤੇ ਮੇਰੇ ਹਿਸਾਬ ਨਾਲ ਰਹਿ ਗਈ ਹੋਣੀ ਮਸਾਂ 1.5 ਕੁ ਕਿਲੋ। ਹੌਲੀ ਹੌਲੀ ਕਰਕੇ ਸਾਗ ਉਹ ਮੈਂ ਕੁਤਰ ਦਿੱਤਾ ਹੈ, ਹੁਣ ਮੰਮੀ ਪਾਉਂਦੇ ਉਹ ਕੁੱਕਰ ਦੇ ਵਿੱਚ ਉੱਧਰ। ਆ ਜਾਓ ਗੁਆਂਢੀਓ, ਕੌਲੀਆਂ ਲੈ ਕੇ। ਇਹ ਮਾਸਾ ਕੁ ਹੋ ਜਾਣਾ ਬਸ ਹੁਣ ਵੇਖੀਂ।
ਤਾਂ ਹੀ ਮੈਂ ਕਿਹਾ ਬਾਥੂ ਬਦਲੇ ਮਾਸਾ ਕੁ ਜਿੰਨੇ ਪਤਾ ਪਤੀਲਾ ਸਾੜਨਾ, ਮਾਸਾ ਹੋਰ ਲੈ ਆਇਆ।
ਹੌਲੀ ਹੌਲੀ ਬੜੀ ਲੰਘਣ ਦੀ ਆ। ਕਿੰਨੀ ਖੁਸ਼ ਹੋਈ, ਕਿੰਨੀ। ਵੇ ਨਖਰੇ ਵੇ। ਭੱਜ ਜਾ, ਭੱਜ ਜਾ। ਲਾਈਟ ਸਵੇਰ ਦੀ ਬੰਦ ਸੀਗੀ ਤੇ ਹੁਣੇ ਅਜੇ ਆਈ ਆ। ਦੀਪ ਠੀਕ ਨਹੀਂ, ਹੁਣੇ ਜੇ ਦਵਾਈ ਲੈ ਕੇ ਆਏ, ਚੱਕਰ ਆਉਣ ਲੱਗ ਪਏ, ਰੋਟੀ ਡਈ ਸੀ ਲਾਹੁਣ ਤੇ ਫਿਰ ਡਾਕਟਰ ਕੋਲ ਲਾਗੋਂ ਦਵਾਈ ਲੈ ਆਏ। ਤੇ ਮੈਂ ਸੰਦੀਪ ਲਾਗੋਂ ਥੋੜ੍ਹੀ ਹੈਲਪ ਕਰਾਵਾਂਗਾ। ਉਹ ਵੈਸੇ ਕਹਿੰਦੀ ਮੈਂ ਆਪੇ ਲਾਹ ਲੈਣੀਆਂ ਰੋਟੀਆਂ, ਪਰ ਮੇਰਾ ਦਿਲ ਕਰਦਾ ਕਦੀ ਕਦੀ, ਮੈਂ ਕਿਹਾ ਚੱਲ ਹੈਲਪ ਕਰਾ ਦੇਣੀ ਚਾਹੀਦੀ ਹੈ ਵੀ। ਤੇ ਮੰਮੀ ਹੁਣ ਬੈਠੇ, ਮੰਮੀ ਨੂੰ ਤਾਂ ਨਹੀਂ ਕਿਹਾ, ਮੰਮੀ ਹੁਣਾਂ ਨੇ ਸਾਗ ਬਣਾ ਤਾ ਵਾ। ਤੇ ਇੱਦਾਂ ਵਾਰੀ ਵਾਰੀ ਕਰਕੇ ਸਾਰੀ ਸੈਟਲਮੈਂਟ ਜਿਹੀ ਕਰੀ ਦੀ। ਤੁਹਾਨੂੰ ਪਤਾ ਜਦੋਂ ਬੰਦਾ ਵਿਆਹਿਆ ਜਾਂਦਾ ਫਿਰ ਫਰਕ ਤਾਂ ਪੈਂਦਾ ਹੀ ਇਹਨਾਂ ਚੀਜ਼ਾਂ ਦਾ। ਮੈਨੇਜਮੈਂਟ ਜਿਹੜਾ ਨਹੀਂ ਕਰਨਾ ਪੈਂਦਾ। ਮੈਨੇਜਮੈਂਟ ਕਹਿੰਦੇ, ਕੀ ਕਹਿੰਦੇ? ਮੈਨੇਜਮੈਂਟ ਕਹਿੰਦੇ ਆ, ਮੈਂ ਗਲਤ ਤਾਂ ਨਹੀਂ ਬੋਲਣ ਡਿਆ ਕਦੇ? ਕੁਛ ਨਹੀਂ ਪਤਾ, ਕੁਛ ਨਹੀਂ ਪਤਾ ਕਹਿੰਦੇ। ਇੱਕ ਰੋਟੀ ਵੇਲਣ ਦੀ ਇੱਕੋ ਹੀ ਬਸ, ਬਾਅਦ ਚ ਭਾਵੇਂ ਤੂੰ ਵੇਲ ਲਈਂ। ਚੱਲ ਮੈਂ ਥੱਲਾਂ ਫਿਰ।
ਆ ਚੱਕੋ ਵੀ।
ਹਾਲੇ ਤਾਂ ਕੱਚੀ ਆ, ਕੀ ਕਰਾਂ?
ਓਹੋ, ਵੇਖੇ ਗਲਤ ਹੈ ਨਾ ਦੀਪ, ਇਹ ਗਲਤ ਹੈ, ਇਹਨੂੰ ਜਾਜ ਵਿੱਚ ਨਹੀਂ ਹੱਥ ਮਾਰੀ ਜਾਂਦਾ। ਥੋੜਾ ਕਰ ਲੱਗਾ। ਉਹ ਪੋਣਾ ਕਿੱਥੇ ਹੈ?
ਉੱਥੇ ਖੜਿਆ ਸੀ ਇੱਕ ਪੌਣਾ ਸਾਲ ਆ ਨਹੀਂ ਆ।
ਆ ਵੇ, ਉਹ ਓਏ ਹੇਠਾਂ ਉੱਤੇ ਰਹਿ ਗਿਆ ਉਹ ਪੋਣਾ। ਮੇਰੇ ਕੋ ਪੇੜਾ ਕੀਤਾ ਬਸ, ਹੱਥ ਗੰਦੇ ਆਟੇ ਨਾਲ ਲਿਬੜ ਗਏ। ਕਿੱਦਾਂ ਚੈੱਕ ਕਰੀਦੇ ਆ ਰੋਟੀ? ਗੈਸ ਲੱਗਦਾ ਚੱਲਣ ਨੀ ਡਿਆ, ਨੱਪਾਂ ਮਾੜੀ ਜਿਹੀ, ਰੋਟੀ ਹੋਣ ਨੀ ਡਈ।
ਤਵਾ ਨਹੀਂ ਤੱਪਿਆ ਹੋਣਾ।
ਲੈ ਰੋਟੀ ਸਾਰੀ ਕੱਚੀ ਯਾਰ। ਪਹਿਲਾਂ ਸੰਦੀਪ ਨੂੰ ਲੈ ਕੇ ਦਿੱਤੀ ਮੈਡੀਸਨ, ਹੁਣ ਮੰਮੀ ਨੂੰ। ਚੱਕਰ ਅੱਜ ਆਈ ਜਾਂਦੇ ਸਾਰਿਆਂ ਨੂੰ।
ਆਹੋ, ਪਤਾ ਨੀ ਸਿਰ ਨੂੰ ਚੱਕਰ ਜਿਹਾ ਆ ਗਿਆ।
ਚਲੋ ਕੋਈ ਨਹੀਂ, ਡਾਕਟਰ ਸਾਹਿਬ ਨੂੰ ਕੋ ਪੈਸਾ ਵਟਾ ਦਈਏ ਅਸੀਂ ਵੀ।
ਮਾੜਾ ਜਿਹਾ ਵੇਖ ਲਾ। ਮੈਂ ਕਿਹਾ ਵੇਖਾਂ ਖਤਰਾ।